ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਕਲੈਕਸ਼ਨ ਲੈ ਕੇ ਆਏ ਹਾਂ, ਤੁਹਾਡੀ ਸਭ ਦੀ ਬਹੁਤ ਜ਼ਿਆਦਾ ਡਿਮਾਂਡ ਦੇ ਉੱਪਰ ਸੂਟ ਲੈ ਕੇ ਆਏ ਹਾਂ। ਸੂਟ ਲੈ ਕੇ ਆਏ ਜੀ ਖੀਨਖਾਬ ਦੇ। ਖੀਨਖਾਬ ਦੇ ਇੱਕ ਸੂਟ ਤਾਂ ਮੈਂ ਉਹ ਦਿਖਾਣੇ ਨੇ ਜੀ, ਜਿਨ੍ਹਾਂ ਦੇ ਮੈਂ ਤਕਰੀਬਨ ਇੱਕ ਮੰਥ ਪਹਿਲਾਂ ਵੀਡੀਓ ਪਾਈ ਸੀਗੀ ਤੇ ਅੱਜ ਤੱਕ ਫੋਟੋਆਂ ਆਈ ਜਾ ਰਹੀਆਂ ਨੇ। ਉਹ ਵੀਡੀਓ ਮੇਰੀ ਕਾਫੀ ਜ਼ਿਆਦਾ ਚੱਲ ਰਹੀ ਹੈ ਤੇ ਸਭ ਨੂੰ ਜਿਹਨੂੰ ਵੀ ਸੂਟ ਭੇਜੇ ਸੀਗੇ, ਬਹੁਤ ਜ਼ਿਆਦਾ ਲਾਈਕ ਕੀਤੇ ਸੀਗੇ ਸਾਰਿਆਂ ਨੇ ਸੂਟ। ਖੀਨਖਾਬ ਦੇ ਸੂਟ ਲੈ ਕੇ ਆਏ ਹਾਂ ਤੇ ਤੁਹਾਨੂੰ ਅਸੀਂ ਵਰਕ ਵਾਲੇ ਸੂਟ ਵੀ ਦਵਾਂਗੇ ਖੀਨਖਾਬ ਦੇ, ਤੇ ਜਿਹੜੇ ਪਹਿਲਾਂ ਦਿਖਾਏ ਸੀਗੇ ਉਹ ਵਾਲੇ ਸੂਟ ਵੀ ਦਿਖਾਵਾਂਗੇ। ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ। ਕਲਰ ਆਪਸ਼ਨ ਬਹੁਤ ਸੋਹਣੀ ਸੋਹਣੀ ਦੇਣੇ ਵਾਲੀ ਹੈ ਜੀ, ਜਿਹੜੀ ਅਸੀਂ ਤੁਹਾਨੂੰ ਅੱਜ ਦੇਣੀ ਆ। ਤੇ ਬੁਕਿੰਗ ਲਈ ਨੰਬਰ ਹੋਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਪਸੰਦ ਆਇਆ, ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਫਰਸਟ ਦਿਖਾਣੇ ਆ, ਟ੍ਰੈਂਡਿੰਗ ਕਲਰ ਆ ਜੀ ਫਰੋਜ਼ੀ, ਠੀਕ ਹੈ, ਖੀਨਖਾਬ ਦਾ ਸੂਟ ਆ ਤੇ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ। ਪਹਿਲਾਂ ਤਾਂ ਸਟੱਫ ਪਿਓਰ ਖੀਨਖਾਬ ਆ, ਕੋਈ ਚੁੱਭਣੇ ਵਾਲਾ ਨਹੀਂ ਹੈਗਾ ਸਟੱਫ ਦੇ ਵਿੱਚ, ਬਹੁਤ ਸੋਹਣਾ ਸਟੱਫ ਹੈ, ਠੀਕ ਹੈ। ਇਹ ਦੇ ਰਹੇ ਆ ਅਸੀਂ ਤੁਹਾਨੂੰ ਇਦਾਂ ਢਾਈ ਮੀਟਰ ਪਲੱਸ ਦੀ ਸ਼ਰਟ, ਤੁਸੀਂ ਇਹਨਾਂ ਦੀ ਡਿਜ਼ਾਈਨਿੰਗ ਦੇਖ ਸਕਦੇ ਹੋ ਤੇ ਨਾਲ ਦੇ ਰਹੇ ਹਾਂ ਅਸੀਂ ਤੁਹਾਨੂੰ ਬਾਜੂ ਦੇ ਉੱਪਰ ਵਰਕ। ਇਹਦੀ ਬਾਜੂ ਤੇ ਵਰਕ ਹੈ ਜੀ, ਪੈਚ ਲਗਾ ਕੇ ਕਰੇਪ ਦੀ, ਉਸ ਦੇ ਉੱਪਰ ਹੈਂਡ ਤੇ ਮਸ਼ੀਨ ਵਰਕ ਦਾ ਟੱਚ ਦਿੱਤਾ ਹੋਇਆ। ਨਾਲ ਦੇ ਰਹੇ ਹਾਂ ਅਸੀਂ ਤੁਹਾਨੂੰ ਕਰੇਪ ਦੀ ਸਲਵਾਰ ਢਾਈ ਮੀਟਰ ਦੀ। ਇਹਦੀ ਤੁਸੀਂ ਪੈਂਟ ਬਣਾ ਸਕਦੇ ਹੋ, ਸਲਵਾਰ ਬਣਾ ਸਕਦੇ ਹੋ, ਪੌਂਚਿਆਂ ਤੇ ਵਰਕ ਆਏਗਾ, ਠੀਕ ਹੈ ਜੀ। ਤੇ ਨਾਲ ਜਿਹੜੇ ਦੁਪੱਟੇ ਦੇਣੇ ਆ, ਤੁਸੀਂ ਦੁਪੱਟਾ ਇੱਕ ਧਿਆਨ ਨਾਲ ਦੇਖ ਲਿਓ ਜੀ, ਬਾਕੀ ਸਾਰੇ ਦੁਪੱਟੇ ਸੇਮ ਹੋਣਗੇ। ਮੈਂ ਤੁਹਾਨੂੰ ਇੱਕ ਦੁਪੱਟਾ ਖੋਲ ਕੇ ਦਿਖਾਨੀ ਆ। ਪ੍ਰੋਪਰ ਲੰਮਾ ਚੌੜਾ ਜਿਹਾ ਇਦਾਂ ਔਰਗੈਂਜ਼ਾ ਦਾ ਦੁਪੱਟਾ ਰਹੇਗਾ ਤੇ ਫੋਰ ਸਾਈਡ ਲੇਸ ਵਰਕ ਦੇ ਨਾਲ ਇਹ ਦੁਪੱਟਾ ਬਣਿਆ ਹੋਏਗਾ। ਇਹ ਵਾਲੀ ਲੁੱਕ ਹੈ ਜੀ ਅੱਜ ਦੇ ਆਪਣੇ ਫਰਸਟ ਸੂਟ ਦੇ। ਪੰਤਾਲੀ ਸੌ ਇਹਨਾਂ ਸੂਟਾਂ ਦਾ ਪ੍ਰਾਈਸ ਆ, ਪੰਤਾਲੀ ਸੌ। ਜਿਹੜਾ ਸੇਮ ਡਿਜ਼ਾਈਨ ਦੇ ਵਿੱਚ ਇਦਾਂ ਪੈਚ ਵਰਕ ਦੇ ਵਿੱਚ ਆ, ਉਹ ਨੈਕਸਟ ਡਿਜ਼ਾਈਨ ਆਪਣੇ ਪਾਸ ਇਹ ਵਾਲਾ ਆ ਜਾਂਦਾ ਹੈ। ਇਹ ਮੈਨੂੰ ਖੋਲਣਾ ਹੀ ਪੈਣਾ ਕਿਉਂਕਿ ਇਹਦਾ ਜਿਹੜਾ ਸ਼ਰਟ ਦਾ ਡਿਜ਼ਾਈਨ ਆ ਉਹ ਚੇਂਜ ਆ। ਸ਼ਰਟ ਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਡਿਜ਼ਾਈਨਿੰਗ ਆ ਤੇ ਉੱਪਰੋਂ ਕਲਰ ਆਪਸ਼ਨ ਦੇਖ ਸਕਦੇ ਹੋ, ਕਲਰ ਵੀ ਬਹੁਤ ਸੋਹਣੇ ਆ, ਸਾਰਾ ਹੈਂਡ ਵਰਕ ਦੇ ਨਾਲ ਆ ਤੇ ਸੇਮ ਹੀ ਪੌਂਚਿਆਂ ਤੇ ਵਰਕ ਮਿਲੇਗਾ ਜੀ ਤੁਹਾਨੂੰ। ਦੁਪੱਟਾ ਮੈਂ ਤੁਹਾਨੂੰ ਜਿਹੜਾ ਖੋਲ ਕੇ ਦਿਖਾਇਆ ਸੇਮ ਰਹਿਣਗੇ। ਪੰਤਾਲੀ ਸੌ ਪ੍ਰਾਈਸ ਦੇ ਨਾਲ ਅੱਜ ਦੀ ਵੀਡੀਓ ਰਹੇਗੀ ਤੇ ਦੋ ਤਿੰਨ ਤਰ੍ਹਾਂ ਦੇ ਪ੍ਰਾਈਸ ਰਹਿਣਗੇ ਵੀਡੀਓ ਦੇ ਵਿੱਚ, ਤੁਸੀਂ ਧਿਆਨ ਨਾਲ ਦੇਖ ਲਿਓ ਜੀ, ਤੁਹਾਨੂੰ ਅਸੀਂ ਨਾਲ ਦੀ ਨਾਲ ਦੱਸ ਦਾਂਗੇ। ਤੇ ਨੈਕਸਟ ਕਲਰ ਦੇਖ ਲਓ ਤੇ ਡਿਜ਼ਾਈਨਿੰਗ ਚੇਂਜ ਹੋਏਗੀ।
ਇੱਕ ਸੂਟ ਖੋਲ ਕੇ ਦਿਖਾਉਂਦੇ ਹਾਂ ਪ੍ਰੋਪਰ। ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਅਸੀਂ ਕਾਫੀ ਸਾਰੇ ਦੇ ਦੇਣੇ। ਪਹਿਲਾਂ ਤਾਂ ਉਹੀ ਖੀਨਖਾਬ ਆ ਗਈ ਜੀ ਪਿਓਰ ਵਾਲੀ, ਠੀਕ ਹੈ। ਤੇ ਉੱਪਰੋਂ ਫਿਰ ਇਹ ਬਾਜੂ ਤੇ ਵਰਕ ਆ ਗਿਆ, ਪੈਚ ਕਰਕੇ ਸਾਰਾ ਹੈਂਡ ਦਾ ਹੈਂਡ ਵਰਕ ਆ, ਠੀਕ ਹੈ। ਤੇ ਨਾਲ ਬਣਿਆ ਹੋਇਆ ਜੀ ਇਹ ਬਹੁਤ ਸੋਹਣਾ ਜਿਹਾ ਇਹਦਾ ਘੇਰਾ, ਘੇਰੇ ਤੇ ਵਰਕ ਹੈ, ਬਾਜੂ ਤੇ ਵਰਕ ਹੈ, ਤੇ ਨਾਲ ਤੁਹਾਨੂੰ ਇਹ ਸਲਵਾਰ ਕਰੇਪ ਦੀ ਆ, ਸਲਵਾਰ ਦੇ ਪੌਂਚਿਆਂ ਤੇ ਵਰਕ ਮਿਲ ਜਾਏਗਾ। ਇਹ ਵਾਲਾ ਵਰਕ ਹੈਗਾ ਜੀ ਸਲਵਾਰ ਦੇ ਪੌਂਚਿਆਂ ਤੇ। ਤੇ ਦੁਪੱਟੇ ਮੈਂ ਤੁਹਾਨੂੰ ਖੋਲ ਕੇ ਦਿਖਾਈ ਦਿੱਤੇ, ਸਭ ਦੇ ਦੁਪੱਟੇ ਸੇਮ ਹੋਣਗੇ, ਫੋਰ ਸਾਈਡ ਗੋਟਾ ਲੇਸ ਦੇ ਨਾਲ ਸਭ ਦੇ ਦੁਪੱਟੇ ਬਣੇ ਹੋਣਗੇ। ਕਲਰ ਬਹੁਤ ਪਿਆਰਾ ਹੈ, ਪੰਤਾਲੀ ਸੌ ਪ੍ਰਾਈਸ ਦੇ ਵਿੱਚ ਆ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ। ਜਿਹੜਾ ਉੱਪਰ ਵਾਲਾ ਡਿਜ਼ਾਈਨ ਆ ਸ਼ਰਟ ਦਾ ਉਹ ਚੇਂਜ ਹੁੰਦਾ ਰਹੇਗਾ, ਜਿਹੜਾ ਵਰਕ ਦਾ ਡਿਜ਼ਾਈਨ ਆ ਉਹ ਸੇਮ ਰਹੇਗਾ ਜੀ। ਇਹਦੇ ਨਾਲ ਤੁਹਾਨੂੰ ਇਹ ਪੀਚ ਕਲਰ ਦੀ ਸਲਵਾਰ ਮਿਲ ਜਾਏਗੀ, ਕਲਰ ਹੀ ਬਹੁਤ ਸੋਹਣਾ ਸੂਟ ਦਾ, ਠੀਕ ਆ। ਤੇ ਨੈਕਸਟ ਸੇਮ ਦੇ ਵਿੱਚ ਫਰੋਜ਼ੀ ਕਲਰ ਮਿਲ ਜਾਏਗਾ ਜੀ, ਘੇਰਾ ਵਰਕ ਦੇ ਵਿੱਚ ਇਹ ਫਰੋਜ਼ੀ ਕਲਰ ਆ। ਤੇ ਇੱਕ ਤੁਹਾਨੂੰ ਇਹ ਬੋਟਲ ਗ੍ਰੀਨ ਕਲਰ ਮਿਲ ਜਾਏਗਾ ਜੀ, ਠੀਕ ਹੈ। ਇਹ ਹੈਗੇ ਨੇ ਚਾਰ ਕਲਰ ਇਸ ਡਿਜ਼ਾਈਨ 'ਚ, ਠੀਕ ਹੈ। ਚਾਰ ਕਲਰ ਬਹੁਤ ਸੋਹਣੇ ਸੋਹਣੇ ਕਲਰ ਨੇ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਇਹਦਾ ਅੰਬੀ ਵਾਲਾ ਡਿਜ਼ਾਈਨ ਬਹੁਤ ਪਿਆਰਾ ਬੋਟਲ ਗ੍ਰੀਨ ਦਾ। ਸਾਰੇ ਸੂਟਾਂ ਦਾ ਅਲੱਗ-ਅਲੱਗ ਡਿਜ਼ਾਈਨ, ਇਹ ਫਰੋਜ਼ੀ ਦਾ ਵੀ ਅੰਬੀ ਵਾਲਾ ਡਿਜ਼ਾਈਨ ਮਿਲੇਗਾ ਤੁਹਾਨੂੰ। ਪੰਤਾਲੀ ਸੌ ਪ੍ਰਾਈਸ 'ਚ ਹੈਂਡ ਵਰਕ ਦੇ ਸੂਟ ਦੇ ਰਹੇ ਹਾਂ ਜੀ ਤੁਹਾਨੂੰ, ਪਿਓਰ ਖੀਨਖਾਬ ਦੇ ਸੂਟ, ਠੀਕ ਹੈ। ਮੈਂ ਤੁਹਾਨੂੰ ਸਾਰੇ ਕਲਰ ਦਿਖਾਤੇ ਇਹਨਾਂ ਦੇ, ਰਿਪੀਟ ਵੀ ਦਿਖਾਤੇ ਆ। ਤੇ ਜਿਹੜਾ ਸੂਟ ਹੁਣ ਤੁਹਾਨੂੰ ਪਸੰਦ ਆ ਜੇ, ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਨੈਕਸਟ ਦਿੰਨੇ ਆ ਤੁਹਾਨੂੰ, ਡਿਜ਼ਾਈਨਿੰਗ ਬਹੁਤ ਸੋਹਣੀ ਜੀ ਆ, ਸਟੱਫ ਹੀ ਬਹੁਤ ਪਿਆਰਾ, ਬਹੁਤ ਫਾਈਨ ਸਟੱਫ ਹੈ। ਮਤਲਬ ਇਦਾਂ ਦੇ ਸੂਟ ਆ, ਜੇ ਤੁਸੀਂ ਫੰਕਸ਼ਨਲ ਵੀ ਪਾਉਂਦੇ ਹੋ, ਉਸ ਤੋਂ ਬਾਅਦ ਵੀ ਤੁਸੀਂ ਇਹਨਾਂ ਨੂੰ ਈਜ਼ੀਲੀ ਵੀਅਰ ਕਰ ਸਕਦੇ ਹੋ ਕਿਸੇ ਰਿਸ਼ਤੇਦਾਰੀ ਚ ਆਉਣਾ ਜਾਣ ਵਾਸਤੇ, ਮੌਸਮ ਦੇ ਅਕੋਰਡਿੰਗ। ਹੁਣ ਅੱਜ ਕੱਲ੍ਹ ਦੇ ਮੌਸਮ 'ਚ ਵੀ ਇਦਾਂ ਦੇ ਸੂਟ ਚੱਲ ਜਾਂਦੇ ਆ, ਕਿਉਂਕਿ ਥੋੜ੍ਹਾ ਜਿਹਾ ਥਿੱਕ ਜਿਹਾ ਸਟੱਫ ਆ ਤੇ ਲਾਈਨਿੰਗ ਲੱਗ ਕੇ ਬਣਦੇ ਆ ਪਿਓਰ ਦੇ ਸੂਟ। ਘੇਰੇ ਤੇ ਵਰਕ ਹੈ ਜੀ, ਬਹੁਤ ਯੂਨੀਕ, ਹਲਕਾ ਜੀ ਵੇਲ ਘੇਰੇ ਤੇ ਆ। ਸਾਰੀ ਸ਼ਰਟ ਦੇ ਵਿੱਚ ਤੁਹਾਨੂੰ ਐਦਾਂ ਪਰਲ ਵਰਕ ਮਿਲ ਜਾਏਗਾ ਤੇ ਬਾਜੂ ਤੇ ਵਰਕ ਮਿਲ ਜਾਏਗਾ।
ਮੇਨ ਹੈਗੀ ਹੈ ਜੀ ਸਲਵਾਰ, ਸਲਵਾਰ ਹੈਵੀ ਆ, ਇਹ ਹੈਵੀ ਵਰਕ ਤੁਹਾਨੂੰ ਸਲਵਾਰ ਦੇ ਪੌਂਚਿਆਂ ਤੇ ਮਿਲ ਜਾਏਗਾ। ਕਲਰ ਹੀ ਬਹੁਤ ਸੋਹਣਾ ਸੂਟ ਦਾ। ਦੁਪੱਟਾ ਮੈਂ ਤੁਹਾਨੂੰ ਸਭ ਤੋਂ ਫਰਸਟ ਖੋਲ ਕੇ ਦਿਖਾਈ ਦਿੱਤਾ ਸੀਗਾ, ਲੰਮੇ ਚੌੜੇ ਜਿਹੇ ਦੁਪੱਟੇ ਆ। ਸੇਮ ਦੇ ਵਿੱਚ ਕਲਰ ਦੇ ਦਿੰਦੇ ਆ, ਬਲੈਕ ਸ਼ੇਡ ਆ, ਸੇਮ ਪ੍ਰਾਈਸ ਦੇ ਵਿੱਚ ਆ ਜੀ ਪੰਤਾਲੀ ਸੌ ਦੇ ਵਿੱਚ, ਠੀਕ ਹੈ। ਤੇ ਇਹ ਪਿਓਰ ਦਾ ਸਟੱਫ ਹੈ ਸਾਰੇ, ਬਹੁਤ ਸੋਹਣਾ ਸਟੱਫ ਹੈ। ਮਹਿੰਦੀ ਕਲਰ ਆ, ਜਿਹੜੇ ਮਰਜ਼ੀ ਤੁਸੀਂ ਫੰਕਸ਼ਨ ਤੇ ਪਾ ਸਕਦੇ ਹੋ, ਮਹਿੰਦੀਆਂ ਤੇ ਪਾ ਲਓ, ਵਿਆਹ ਵਾਲੇ ਦਿਨ ਪਾ ਲਓ, ਜੋ ਵੀ ਤੁਹਾਨੂੰ ਰਿਸੈਪਸ਼ਨ ਤੇ ਪਾਣਾ ਉਸ ਤੇ ਪਾ ਲਓ। ਕਲਰ ਆਪਸ਼ਨ ਬਹੁਤ ਸੋਹਣੀ ਹੈ। ਤੇ ਇਹਦੀ ਤੁਸੀਂ ਜਿਹੜਾ ਵਰਕ ਹੈ, ਸ਼ਰਟ ਦਾ ਪ੍ਰਿੰਟ ਵਰਕ ਆ, ਉਹ ਵੀ ਬਹੁਤ ਸੋਹਣਾ ਹੈ। ਰੈੱਡ ਸ਼ੇਡ ਆ ਜੀ। ਇੱਕ ਤੁਹਾਨੂੰ ਇਹਦੇ ਵਿੱਚ ਸੇਮ ਚ ਪੀਚ ਕਲਰ ਮਿਲ ਜਾਏਗਾ, ਜਿਹੜਾ ਮੈਂ ਤੁਹਾਨੂੰ ਪਹਿਲਾਂ ਕਲਰ ਦਿਖਾਇਆ, ਠੀਕ ਹੈ। ਇਹ ਕਲਰ ਨੇ, ਹੁਣ ਜਿਹੜਾ ਕਲਰ ਤੁਹਾਨੂੰ ਪਸੰਦ ਆ ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਕੁਛ ਲੁੱਕ ਇਦਾਂ ਦੀ ਆ ਜਾਏਗੀ, ਠੀਕ ਹੈ। ਸਿੰਪਲ ਜੀ ਸ਼ਰਟ ਹੈ, ਬਹੁਤ ਸੋਹਣੀ ਬਣੀ ਵੀ, ਮੇਨ ਬਣੀ ਹੋਈ ਹੈ ਸਲਵਾਰ, ਠੀਕ ਹੈ। ਸਲਵਾਰ ਦੇ ਪੌਂਚਿਆਂ ਤੇ ਵਰਕ, ਕਲਰ ਬਹੁਤ ਸੋਹਣੇ ਸੋਹਣੇ ਜਿਹੇ ਆ ਤੇ ਪ੍ਰਾਈਸ ਵੀ ਬਹੁਤ ਘੱਟ ਦੇ ਰਹੇ ਹਾਂ ਅਸੀਂ ਤੁਹਾਨੂੰ, ਖੀਨਖਾਬ ਦੇ ਰਹੇ ਹਾਂ ਜੀ ਪੰਤਾਲੀ ਸੌ ਰੁਪਏ ਦੇ ਵਿੱਚ। ਬਸ ਚੱਕ ਲਓ ਚੱਕ ਲਓ ਵਾਲੇ ਸੂਟ ਨੇ। ਇਦਾਂ ਦੀਆਂ ਕਲੈਕਸ਼ਨਾਂ ਹੁੰਦੀਆਂ ਜਿਹੜੀਆਂ ਕੁਛ ਇੱਕ ਟਾਈਮ ਦੇ ਵਿੱਚ ਹੀ, ਤਕਰੀਬਨ ਅੱਧੇ ਘੰਟੇ ਦੇ ਵਿੱਚ ਵਿੱਚ ਹੀ ਸੇਲ ਹੋ ਜਾਂਦੀਆਂ। ਹਾਂਜੀ, ਹੁਣ ਤੁਹਾਨੂੰ ਦਿਖਾਣੇ ਅਸੀਂ ਆਪਣਾ ਸੁਪਰ ਡੂਪਰ ਹਿੱਟ ਡਿਜ਼ਾਈਨ, ਤੇ ਜਿਹੜੇ ਆਪਣੇ ਸੂਟ ਬਹੁਤ ਜ਼ਿਆਦਾ ਸੇਲ ਹੋਏ ਆ ਤੇ ਸਭ ਦੇ ਹਲੇ ਵੀ ਪਸੰਦ ਕਰੀ ਜਾ ਰਹੇ ਆ, ਫੋਟੋਜ਼ ਆਈ ਜਾ ਰਹੀਆਂ। ਪੈਂਤੀ ਸੌ ਦਾ ਸੂਟ ਹੈ ਜੀ, ਪੈਂਤੀ ਸੌ ਦਾ, ਤੇ ਸਿਲਕ ਤੇ ਹੈਗਾ ਜੀ ਇਹ ਸਾਰਾ ਸੂਟ। ਲੁੱਕ ਦੇਖੋ ਜੀ ਸੂਟ ਦੇ, ਕਲਰ ਜਿਹਨੂੰ ਟਮਾਟਰੀ ਕਲਰ ਬੋਲ ਦਿੰਦੇ ਉਹ ਵਾਲਾ ਕਲਰ ਆ, ਰੈੱਡ, ਪ੍ਰੋਪਰ ਰੈੱਡ। ਇਹ ਬੈਕ ਸਾਈਡ ਆ ਜਾਏਗੀ ਜੀ, ਬੈਕ ਸਾਈਡ ਤੇ ਤੁਹਾਨੂੰ ਇਹ ਬਾਰਡਰ ਮਿਲ ਜਾਏਗਾ, ਠੀਕ ਹੈ। ਮੈਂ ਤੁਹਾਨੂੰ ਸਾਰਾ ਸੂਟ ਦਿਖਾਨੀ ਇੱਕ ਵਾਰੀ। ਇਹ ਹੈਗੀਆਂ ਨੇ ਇਸ ਦੀਆਂ ਬਾਜੂ, ਬਾਜੂ ਦੇ ਵਿੱਚ ਇਦਾਂ ਬਹੁਤ ਸੋਹਣਾ ਪ੍ਰਿੰਟ ਆ ਤੇ ਘੇਰਾ ਨਾਲ ਇਦਾਂ ਅੱਗੇ ਬਾਰਡਰ ਆ ਜਾਏਗਾ, ਤੇ ਜਿਹੜਾ ਬੈਕ ਦਾ ਘੇਰਾ ਉਹ ਵੀ ਤੁਹਾਨੂੰ ਐਵੇਂ ਮਿਲ ਜਾਏਗਾ ਜੀ। ਸਟੱਫ ਬਹੁਤ ਜ਼ਿਆਦਾ ਸੌਫਟ ਸਟੱਫ ਹੈ ਜੀ, ਪਿਓਰ ਦਾ ਸਟੱਫ ਹੈ ਬਿਲਕੁਲ, ਠੀਕ ਹੈ। ਤੇ ਨਾਲ ਤੁਹਾਨੂੰ ਪਲੇਨ ਸਲਵਾਰ ਮਿਲ ਜਾਏਗੀ। ਇਦਾਂ ਇਹ ਸਾਰਾ ਹੀ ਫਰੰਟ ਹੈ ਇਸ ਦਾ ਸੂਟ ਦਾ। ਇਹ ਉਹ ਚੀਜ਼ ਆ ਜੀ ਜਿਹਨੂੰ ਤੁਸੀਂ ਜੇ ਅੱਜ ਸਵਾ ਰਹੇ ਹੋ ਤਾਂ ਜਦੋਂ ਮਰਜ਼ੀ ਆਪਣੇ ਟੈਚੀ ਚੋਂ ਕੱਢ ਕੇ ਪਾ ਸਕਦੇ ਹੋ, ਨਾ ਟ੍ਰੈਂਡ ਜਿਹਦਾ ਜਾਂਦਾ ਨਹੀਂ ਕਦੇ ਵੀ। ਬਹੁਤ ਸੌਫਟ ਸਟੱਫ ਹੈ, ਬੈਕ ਸਾਈਡ ਤੋਂ ਕੁਝ ਵੀ ਚੁੱਭਣੇ ਵਾਲਾ ਨਹੀਂ ਹੈਗਾ, ਸਾਰਾ ਬੁਣਤੀ ਬਹੁਤ ਸੋਹਣੀ ਹੋਈ ਵੀ ਆ। ਤੇ ਨਾਲ ਤੁਹਾਨੂੰ ਅਸੀਂ ਦੇ ਰਹੇ ਹਾਂ ਇਹ ਦੁਪੱਟਾ, ਠੀਕ ਹੈ ਜੀ। ਦੁਪੱਟਾ ਵੀ ਤੁਹਾਨੂੰ ਰੈੱਡ ਕਲਰ ਦੇ ਵਿੱਚ, ਵਿੱਚ ਸਾਰੇ ਦੇ ਸ਼ਰਟ ਨਾਲ ਦਾ ਪ੍ਰਿੰਟ, ਬਿਲਕੁਲ ਸੌਫਟ ਸਿਲਕ ਦੇ ਉੱਪਰ ਸੂਟ ਆ। ਕਲਰ ਤੁਹਾਨੂੰ ਦਿਖਾਤਾ ਜੀ ਮੈਂ ਇਹ, ਤੇ ਸੇਮ ਹੀ ਕਲਰ ਦੇ ਵਿੱਚ ਅਸੀਂ ਤੁਹਾਨੂੰ ਬਹੁਤ ਸਾਰੇ, ਸੌਰੀ, ਸੇਮ ਡਿਜ਼ਾਈਨ ਦੇ ਵਿੱਚ ਬਹੁਤ ਸਾਰੇ ਕਲਰ ਦੇਣੇ ਆ। ਸੈਕਿੰਡ ਕਲਰ ਦੇਖ ਲਓ, ਕਲਰ ਹੀ ਬਹੁਤ ਪਿਆਰਾ ਹੈ, ਠੀਕ ਹੈ। ਸਟੱਫ ਤਾਂ ਬਹੁਤ ਸੋਹਣਾ ਹੈਗਾ ਹੀ ਆ। ਤੇ ਪੈਂਤੀ ਸੌ ਪ੍ਰਾਈਸ ਆ ਜੀ, ਪੈਂਤੀ ਸੌ, ਸ਼ਿਪਿੰਗ ਚਾਰਜੇਸ ਅਲੱਗ ਤੋਂ ਨੇ। ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ, ਜਿਹੜਾ ਮਰਜ਼ੀ ਕਲਰ ਦੇਖ ਲਓ, ਉਹੀ ਕਲਰ ਬਹੁਤ ਸੋਹਣਾ। ਇਹ ਮੈਂ ਖੋਲ ਕੇ ਤਾਂ ਦਿਖਾਨੀ ਆ ਤਾਂ ਜੋ ਤੁਹਾਨੂੰ ਸਲਵਾਰ ਦਾ ਕਲਰ ਆ ਜਿਹੜਾ ਪ੍ਰੋਪਰ ਸ਼ੋ ਹੋ ਜਾਵੇ, ਕਿਉਂਕਿ ਸ਼ਰਟ ਵਿੱਚ ਕਿਤੇ ਨਾ ਕਿਤੇ ਲਾਈਟ ਦੀ ਸ਼ਾਈਨ ਆ ਜਾਂਦੀ ਆ, ਕਲਰ ਚੇਂਜ ਹੋਣ ਦਾ ਡਰ ਰਹਿੰਦਾ। ਇਹ ਮੈਂ ਤਾਂ ਪ੍ਰੋਪਰ ਖੋਲ ਕੇ ਦਿਖਾਨੀ ਆ। ਮੂਵ ਸ਼ੇਡ ਆ ਜੀ, ਰਾਣੀ ਕਲਰ। ਸਾਰੇ ਕਲਰ ਨੇ ਬਹੁਤ ਪਿਆਰੇ ਪਿਆਰੇ। ਇਹ ਮੈਂ ਇੱਕੋ ਹੀ ਵੀਡੀਓ 'ਚ ਪਾਤੇ ਆ ਤਾਂ ਜੋ ਕਿਸੇ ਨੇ ਵਰਕ ਵਾਲਾ ਲੈਣਾ ਜਾਂ ਵਿਦਆਊਟ ਵਰਕ ਸੂਟ ਲੈਣਾ ਤਾਂ ਤੁਸੀਂ ਲੈ ਸਕਦੇ ਹੋ। ਗਾਜਰੀ ਜਿਹਾ ਸ਼ੇਡ ਆ, ਬਹੁਤ ਸੋਹਣਾ ਜਿਹਾ। ਹੁਣ ਇਹ ਪਰਪਲ ਦੇਖ ਲਓ, ਬੈਂਗਣੀ ਸ਼ੇਡ, ਬਹੁਤ ਸੋਹਣਾ ਕਲਰ ਆ, ਕਲਰ ਹੀ ਬਹੁਤ ਪਿਆਰਾ। ਹੁਣ ਤੁਸੀਂ ਖੁਦ ਦੇਖੋ ਕਿੰਨੇ ਸਾਰੇ ਕਲਰ ਦਿਖਾ ਰਹੇ ਆ। ਤਾਂਬਾ ਕਲਰ ਅੱਜ ਕੱਲ ਬਹੁਤ ਫੇਮਸ ਆ, ਰਸਟ ਤਾਂਬਾ ਬੋਲਦੇ ਆ ਇਸ ਸ਼ੇਡ ਨੂੰ। ਕਲਰ ਜਿਹੜਾ ਮਰਜ਼ੀ ਦੇਖ ਲਓ ਜੀ, ਉਹੀ ਕਲਰ ਸੋਹਣਾ, ਹਰੇਕ ਏਜ ਵਾਸਤੇ ਸੂਟ ਆ ਤੇ ਸੌਫਟ ਸਟੱਫ ਆ, ਜਿਹੜਾ ਸਟੱਫ ਆ ਉਹ ਵੀ ਹਰੇਕ ਏਜ ਵਾਸਤੇ ਆ। ਹੁਣ ਤੁਸੀਂ ਇਹ ਯੈਲੋ ਕਲਰ ਦਾ ਸੂਟ ਲੈਣਾ, ਹਲਦੀ ਤੇ ਪਾਓ, ਮਹਿੰਦੀ ਤੇ ਪਾਓ, ਜਾਗੋ ਤੇ ਪਾਓ। ਇਹ ਸਾਡੇ ਕੋਲ ਘੱਟ ਤੋਂ ਘੱਟ ਤਿੰਨ ਤੋਂ ਚਾਰ ਪੀਸ ਕੱਲੇ ਯੈਲੋ ਦੇ ਵਿੱਚ ਹੀ ਹੈਗੇ ਆ। ਇਹਨਾਂ ਦੇ ਵਿੱਚ ਸਾਰਿਆਂ 'ਚ ਤੁਹਾਨੂੰ ਦੋ ਦੋ ਸੂਟ ਤਾਂ ਮਿਲ ਹੀ ਜਾਣਗੇ, ਪਰ ਦੋ ਤਿੰਨ ਕਲਰ ਨੇ ਜਿਨ੍ਹਾਂ ਦੇ ਵਿੱਚ ਤੁਹਾਨੂੰ ਤਿੰਨ ਤੋਂ ਚਾਰ ਚਾਰ ਸੂਟ ਮਿਲ ਜਾਣਗੇ। ਯੈਲੋ ਸ਼ੇਡ ਮਿਲ ਜਾਏਗਾ ਜੀ, ਇੱਕ ਇਹ ਗਾਜਰੀ ਜਿਹਾ ਮਿਲ ਜਾਏਗਾ, ਇੱਕ ਪਰਪਲ ਆ। ਇਹ ਤਿੰਨ ਚਾਰ ਕਲਰ ਨੇ ਜਿਹੜੇ ਤੁਹਾਨੂੰ ਪੂਰੀ ਕੁਆਂਟੀਟੀ 'ਚ ਮਿਲ ਜਾਣਗੇ। ਇਹ ਹੈਗੇ ਨੇ ਜੀ ਸਾਰੇ ਕਲਰ ਆਪਸ਼ਨ ਇਹ ਵਾਲੇ ਪੈਂਤੀ ਸੌ ਵਾਲੇ ਸੂਟ ਦੇ ਵਿੱਚ, ਠੀਕ ਹੈ ਜੀ। ਨੈਕਸਟ ਆ ਜਾਓ, ਇੱਕ ਡਿਜ਼ਾਈਨ ਹੋਰ ਨਵਾਂ ਦਿੰਨੇ ਆ, ਬਿਲਕੁਲ ਨਿਊ ਡਿਜ਼ਾਈਨ। ਧਮਾਕੇਦਾਰ ਵੀਡੀਓ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਿਲਕ ਦੇ ਉੱਪਰ ਸੌਫਟ ਸਿਲਕ ਆ ਬਿਲਕੁਲ, ਜਿਹੜਾ ਅਸੀਂ ਤੁਹਾਨੂੰ ਸਟੱਫ ਦੇ ਰਹੇ ਹਾਂ। ਵਰਕ ਦੇਖ ਲਓ ਜੀ, ਜਿੰਨੀ ਵੀ ਉੱਪਰ ਵੀਵਿੰਗ ਪ੍ਰਿੰਟ ਹੋਇਆ ਹੋਇਆ ਹੈ ਬਰੋਕੇਟ ਦਾ, ਬਹੁਤ ਸੋਹਣਾ ਪ੍ਰਿੰਟ ਹੋਇਆ ਹੋਇਆ ਹੈ, ਬਹੁਤ ਸੋਹਣੀ ਪ੍ਰਿੰਟਿੰਗ ਆ, ਠੀਕ ਹੈ। ਪਲੇਨ ਸਲਵਾਰ ਆ, ਇਹਦੀ ਬਾਜੂ ਵੀ ਦਿਖਾਨੀ ਆ ਮੈਂ।
ਇਹਦੀ ਬਾਜੂ ਤੇ ਬਾਰਡਰ ਆ ਜਾਏਗਾ ਤੇ ਬੈਕ ਦੇ ਪੱਲੇ ਤੇ ਬਾਰਡਰ ਆ ਜਾਏਗਾ। ਪਲੇਨ ਸਲਵਾਰ ਹੈ ਜੀ ਨਾਲ, ਠੀਕ ਹੈ। ਤੇ ਨਾਲ ਤੁਹਾਨੂੰ ਇਦਾਂ ਦੁਪੱਟਾ ਮਿਲ ਜਾਏਗਾ ਸਿਲਕ ਦੇ। ਇਹ ਸੌਫਟ ਦੁਪੱਟੇ ਨੇ ਬਿਲਕੁਲ, ਮੈਂ ਤੁਹਾਨੂੰ ਕੈਰੀ ਕਰਕੇ ਦਿਖਾਨੀ ਆ। ਇਹ ਨਹੀਂ ਹੈਗਾ ਕਿ ਖੜਮੀ ਜਿਹੀ ਲੁੱਕ ਦੇ ਵਿੱਚ ਰਹਿਣੇ, ਤੁਸੀਂ ਜਿੱਦਾਂ ਮਰਜ਼ੀ ਇਹਨਾਂ ਨੂੰ ਕੈਰੀ ਕਰ ਸਕਦੇ ਹੋ। ਦੁਪੱਟੇ ਨੂੰ ਬਹੁਤ ਈਜ਼ੀ ਹੈ ਕੈਰੀ ਕਰਨਾ ਵੀ, ਜਿੱਥੇ ਖੜਾਓਗੇ ਦੁਪੱਟਾ ਈਜ਼ੀਲੀ ਉੱਥੇ ਖੜ ਜਾਏਗਾ, ਕੋਈ ਫਲਫੀ ਵੀ ਨਹੀਂ ਹੈਗਾ ਇਹਦੇ ਵਿੱਚ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਦਿੰਨੇ ਆ। ਜਿਹੜਾ ਇਹ ਵਾਲੇ ਸੂਟ ਆ, ਇਹਨਾਂ ਦਾ ਬੱਤੀ ਸੌ ਪ੍ਰਾਈਸ ਆ, ਬੱਤੀ ਸੌ। ਇਹ ਚਾਰ ਸੂਟ ਨੇ ਜੀ ਆਪਣੇ ਕੋਲ ਬੱਤੀ ਸੌ ਵਾਲੇ। ਕਲਰ ਬਹੁਤ ਸੋਹਣੇ ਆ, ਬਹੁਤ ਸੋਹਣੇ ਕਲਰ ਆ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਬੱਤੀ ਸੌ ਇਹਨਾਂ ਸੂਟਾਂ ਦਾ ਪ੍ਰਾਈਸ ਆ, ਸ਼ਿਪਿੰਗ ਚਾਰजेस ਅਲੱਗ ਤੋਂ ਰਹਿਣਗੇ, ਠੀਕ ਹੈ ਜੀ। ਤੁਹਾਡੇ ਕਮੈਂਟਾਂ ਦੀ ਵੇਟ ਵਿੱਚ ਮੈਂ ਰਹਾਂਗੀ, ਤਾਂ ਜੋ ਤੁਹਾਨੂੰ ਕਿੱਦਾਂ ਦੇ ਲੱਗੇ ਸੂਟ ਤੁਸੀਂ ਕਮੈਂਟ ਜ਼ਰੂਰ ਕਰ ਦਿਓ। ਤੁਹਾਡੀਆਂ ਦੁਆਵਾਂ ਚਾਹੀਦੀਆਂ ਹੁੰਦੀਆਂ, ਬਹੁਤ ਸੋਹਣਾ ਲਿਖਦੇ ਹੋ ਤੁਸੀਂ ਸਾਰੇ। Thank you so much. Video ਨੂੰ ਸ਼ੇਅਰ ਜ਼ਰੂਰ ਕਰ ਦਿਓ। Thank you so much.